ਸ਼ੁਭਕਰਨ ਸਿੰਘ, ਆਪ ਜੀ ਕਰੋ ਅੰਤਿਮ ਦਰਸ਼ਨ ਸ਼ੁਭਕਰਨ, ਜੋ ਕਿ ਖਨੌਰੀ ਬਾਰਡਰ ਤੇ 21 ਤਰੀਕ ਨੂੰ ਜੋ ਕਿਸਾਨੀ ਮੋਰਚੇ ਦੇ ਵਿੱਚ ਪੁਲਿਸ ਦੀ ਗੋਲੀ ਲੱਗਣ ਕਾਰਨ ਸ਼ਹੀਦ ਹੋਇਆ, ਉਹਨਾਂ ਦਾ ਅੱਜ ਸੰਸਕਾਰ ਕੀਤਾ ਗਿਆ। ਆਪ ਜੀ ਕਰੋ ਅੰਤਿਮ ਦਰਸ਼ਨ। ਆਪ ਜੀ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਸ਼ੁਭਕਰਨ ਦੇ ਦੇਹ ਦਾ ਅੱਜ ਸੰਸਕਾਰ ਕੀਤਾ ਜਾ ਰਿਹਾ, ਜੋ ਕਿ 21 ਤਰੀਕ ਨੂੰ ਖਨੌਰੀ ਬਾਰਡਰ ਤੇ ਪੁਲਿਸ ਦੀ ਗੋਲੀ ਲੱਗਣ ਕਾਰਨ ਸ਼ਹੀਦ ਹੋ ਗਿਆ ਸੀ।
ਅੰਤਿਮ ਸੰਸਕਾਰ ਕਿਸਾਨੀ ਘੋਲ ਦੇ ਸ਼ਹੀਦ ਕਰਨੈਲ ਸਿੰਘ ਜੋ ਕਿ ਜਾਤ ਦੇ ਨਾਲ
ਵਾਹਿਗੁਰੂ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਸੋ ਤਸਵੀਰਾਂ ਵਿੱਚ ਆਪ ਜੀ ਵੇਖ ਸਕਦੇ ਹੋ ਕਿ ਸ਼ੁਭਕਰਨ ਦੀ ਦੇਹ ਦਾ ਸੰਸਕਾਰ ਕੀਤਾ ਜਾ ਰਿਹਾ ਹੈ ਤੇ ਜ਼ਿੰਦਾਬਾਦ ਦੇ ਨਾਅਰਿਆਂ ਦੀ ਚਾਰੇ ਪਾਸੇ ਗੂੰਜ ਵਿਖਾਈ।